DNA ਤੋਂ ਜਿਹੜੇ ਰੈੱਡ ਲਾਈਟਾਂ ਦੇ ਉੱਪਰ ਮੰਗਣ ਵਾਲੇ ਹੈਗੇ ਨੇ, ਉਹਨਾਂ ਦੇ ਹੱਥ ਦੇ ਵਿੱਚ ਬੱਚੇ ਹੁੰਦੇ ਨੇ, ਉਹਨਾਂ ਬੱਚਿਆਂ ਦਾ DNA ਕਰਾ ਕੇ ਤੇ ਉਹਨਾਂ ਦੇ ਮਾਪਿਆਂ ਤੱਕ ਉਹਨਾਂ ਨੂੰ ਪਹੁੰਚਾਉਣਾ। ਮੈਂ ਵਧਾਈ ਦੇਣਾ ਜੀ ਸੀਐਮ ਭਗਵੰਤ ਮਾਨ ਜੀ ਨੂੰ, ਡਾਕਟਰ ਬਲਜੀਤ ਕੌਰ ਜੀ ਨੂੰ, ਜਿਨ੍ਹਾਂ ਨੇ ਇਹ ਨਵੇਕਲੀ ਸੋਚ ਪੰਜਾਬ 'ਚ ਸ਼ੁਰੂ ਕੀਤੀ। ਦੇਖਦੇ ਤੇ ਅਸੀਂ ਸਾਰੇ ਸੀਗੇ ਰੈੱਡ ਲਾਈਟਾਂ ਦੇ ਉੱਪਰ ਕਿ ਇਹ ਬੱਚੇ ਲੈ ਕੇ ਖੜੇ ਹੁੰਦੇ ਨੇ, ਲੇਕਿਨ ਅਸੀਂ ਕਦੀ ਇਹ ਨਹੀਂ ਸੋਚਿਆ ਕਿ ਇਹਨਾਂ ਦਾ ਜੇਕਰ DNA ਟੈਸਟ ਕਰਾਇਆ ਜਾਏ ਤੇ ਇਸ ਤੋਂ ਪਤਾ ਲੱਗ ਜਾਏਗਾ ਬੱਚਾ ਅਗਵਾ ਹੈ ਜਾਂ ਇਹਨਾਂ ਦਾ ਹੈ ਵੀ ਜਾਂ ਨਹੀਂ ਹੈ। ਇਹ ਇੱਕ ਨਵੇਕਲੀ ਸੋਚ ਹੈ, ਮੈਨੂੰ ਤੇ ਲੱਗਦਾ ਪੂਰੇ ਭਾਰਤ ਦੇ ਵਿੱਚ ਇਹ ਲਾਗੂ ਹੋਣੀ ਚਾਹੀਦੀ ਹੈ, ਹਰ ਸਰਕਾਰ, ਹਰ ਸਟੇਟ ਦੇ ਵਿੱਚ। ਦੂਸਰਾ ਇੱਕ ਬੇਨਤੀ ਨਾਲ ਇਹਦੀ ਹੈਗੀ ਹੈ, ਸੁਝਾਅ ਹੈ ਕਿ ਜਿੰਨੇ ਵੀ ਤੁਹਾਡੇ ਹਸਪਤਾਲ ਨੇ, ਉੱਥੇ ਜਦੋਂ ਵੀ ਬੱਚਾ ਪੈਦਾ ਹੁੰਦਾ ਹੈ, ਮਾਂ ਔਰ ਪਿਓ ਔਰ ਉਹਨਾਂ ਦਾ ਇੱਕ DNA blood bank ਤਿਆਰ ਕੀਤਾ ਜਾਏ, ਤਾਂ ਕਿ ਉੱਥੇ DNA ਜਿਹੜਾ ਹਮੇਸ਼ਾ ਇਹਨਾਂ ਦਾ ਰਵੇ। ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਅੱਗੇ ਕੰਮ ਆ ਸਕਦਾ ਹੈਗਾ, ਖਾਸ ਤੌਰ ਤੇ ਜਿਸ ਤਰ੍ਹਾਂ ਦੀ ਇਹ ਮੁਹਿੰਮ ਹੈਗੀ ਹੈ। ਔਰ ਅਸੀਂ ਤੇ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਜਿਹੜੀ ਹੈ ਸਾਡੇ ਨਾਲ ਪੜ੍ਹਾਈ, ਦਵਾਈ, ਕਮਾਈ ਦੇ ਮੁਹਿੰਮ ਦੇ ਵਿੱਚ ਵੀ ਅੱਗੇ ਵਧੇ। ਬਹੁਤ ਸਾਰੀਆਂ ਸਟੇਟ UPSC ਔਰ ਹੋਰ ਚੀਜ਼ਾਂ ਵਾਸਤੇ ਜਾਣੀ ਜਾਂਦੀ ਹੈ। ਅਸੀਂ ਤੇ ਚਾਹੁੰਦੇ ਹਾਂ ਕਿ ਪੰਜਾਬ ਵੀ ਜੁਡੀਸ਼ਰੀ ਔਰ UPSC ਵਾਸਤੇ ਜਾਣਿਆ ਜਾਏ। ਅਸੀਂ ਇਹਦੇ ਵਿੱਚ ਜਿਹੜੇ ਵੀ ਉਪਰਾਲੇ ਕਰ ਰਹੇ ਹਾਂ, ਅਸੀਂ ਚਾਹਾਂਗੇ ਕਦੀ ਭਗਵੰਤ ਮਾਨ ਜੀ ਸਮਾਂ ਦੇਣ ਤੇ ਅਸੀਂ ਉਪਰਾਲੇ ਉਹਨਾਂ ਦੇ ਨਾਲ ਡਿਸਕਸ ਕਰ ਸਕੀਏ। ਪੜ੍ਹਾਈ, ਦਵਾਈ, ਕਮਾਈ, ਇਹ ਅਸੀਂ ਉਪਰਾਲੇ ਜਿਹੜੇ ਨੇ ਅਸੀਂ ਤੁਹਾਡੇ ਨਾਲ ਸਾਂਝੇ ਕਰਨਾ।